ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਆ ਗਿਆ ਤੋਕੜਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ ਹਾਂ ਬਾਈ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ।
ਨਾ ਬਾਈ ਮੇਰਾ ਜੱਗਾ, ਪਿੰਡ ਢਿਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ।
ਨੇੜੇ ਰਹਿ ਜਾਂਦਾ ਬਾਈ ਤਪਾ ਆਪਾਂ ਨੂੰ ਪੰਜ ਕਿਲੋਮੀਟਰ, ਪੱਖੋ ਕੈਂਚੀਆਂ ਰਹਿ ਜਾਂਦਾ ਬਾਈ ਆਪਾਂ ਨੂੰ ਅੱਠ ਕਿਲੋਮੀਟਰ।
ਹੂੰ
ਘਰ ਆ ਜਿਹੜਾ ਆਪਾਂ ਨੂੰ ਆਲੀ ਗਲੀ ਸੜਕ ਤੇ ਆ।
ਕੰਟੈਕਟ ਨੰਬਰ ਬੋਲ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜੱਗੇ ਜਿਹੜੀ ਸਾਹਮਣੇ ਬੈਠ ਦੇਖ ਰਿਹਾ, ਕਿਹੜਾ ਸੂਆ ਸੂਈ?
ਇਹ ਬਾਈ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ, ਚਾਰ ਦੰਦ ਵੀ ਹੋਈ ਆ ਹਜੇ ਬੱਸੀ।
ਪਲੂਣ ਸੂਈ ਵੀ ਆ, ਮੂੰਹੋਂ ਚਾਰ ਦੰਦ ਆ।
ਹਾਂ ਬਾਈ, ਸੂਈ ਨੂੰ ਵੀ ਹਜੇ ਇਹਨੂੰ ਸਾਰੇ ਐ ਵੀ ਵੀਹ ਕੁ ਦਿਨ ਹੋਏ ਆ।
ਠੀਕ ਆ।
ਕੱਚੀ ਸੂਪੀ ਥੋੜੀ ਜੀ ਇਹ, ਆਪਾਂ ਗੱਬਣ ਲਏ ਸੀ ਵੀਹ ਬਾਈ ਦਿਨਾਂ ਦੀ ਕੱਚੀ, ਆਉਣ ਸਾਰੀ ਇਹਨੇ ਬੱਚਾ ਧਰਤਾ।
ਹੂੰ ਠੀਕ ਆ ਬਾਈ।
ਬੱਚਾ ਮਰਿਆ ਬਾਈ, ਜੇਰ ਜੂਰ ਵਧੀਆ ਪ੍ਰੋਪਰ ਓਕੇ ਦੀ ਰਿਪੋਰਟ ਆ, ਜਮਾ ਗਾਰੰਟੀ ਆ। ਦੁੱਧ ਦਸ ਕਿਲੋ ਹੋਣੇ ਥੱਲੇ ਕੰਡੇ ਵਾਲਾ ਹਾਜ਼ਰ ਆ।
ਤੇ ਜੱਗੇ ਮੰਨ ਕੇ ਚੱਲ।
ਚਾਰ ਟਾਈਮ ਆਪਣੇ ਘਰੋਂ ਅਗਲਾ ਚੋ ਕੇ ਲੈ ਜਾਵੇ, ਜਦੋਂ ਗੇਟੋਂ ਬਾਹਰ ਹੋ ਗਈ ਕੋਈ ਗਾਰੰਟੀ ਨਹੀਂ।
ਠੀਕ ਆ ਬਾਈ, ਕਹਿੰਦਾ ਭਾਵੇਂ ਬਾਈ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ।
ਭਾਵੇਂ ਦੀ ਦੋ ਦਿਨ ਚੋਲੇ, ਤਿੰਨ ਦਿਨ ਚੋਲੇ, ਦਸ ਲੀਟਰ ਬਾਈ ਐ ਮਿਣ ਕੇ ਦੇਵਾਂਗੇ ਆਪਾਂ ਲੀਟਰਾਂ ਨਾਲ।
ਹੂੰ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ।
ਕਹਿਣ ਦੀ ਗੱਲ ਨਹੀਂ ਵੀ ਕਹਿਤਾ ਵੀ ਦਸ ਲੀਟਰ ਆ, ਦਸ ਲੀਟਰ ਹੈਗਾ ਤਾਂ ਜਮਾ ਕੰਡੇ ਵਾਲਾ ਦਸ ਹੀ ਹੋਊਗਾ।
ਠੀਕ ਆ, ਲੇਵਾ ਕਮਾਲ ਆ ਨਾ, ਕਿਆ ਬਾਤ ਆ।
ਹਾਂ ਹਾਂ ਬਾਈ, ਲੇਵਾ ਬਾਈ ਬੱਸੀ ਦੁੱਧ ਹੈ ਤਾਂ ਹੋਰ ਵੀ ਤੂੰ ਐ ਮੰਨਣਾ ਬੱਸੀ ਦੁੱਧ ਪੰਦਰਾਂ ਸੋਲਾਂ ਕਿਲੋ ਕਰੂਗੀ ਆਰਾਮ ਨਾਲ ਬਾਈ।
ਠੀਕ ਆ, ਥਣਾ ਦਾ ਸਾਈਜ਼ ਬਾਈ ਚੈੱਕ ਕਰੋ, ਗੁਲਾਬੀ ਥਣ, ਪੂਰੀ ਵਿੱਥੀ ਦਾ ਥਣ, ਲੇਵਾ ਕਮਾਲ, ਫੀਟਿੰਗ ਵਾਲਾ ਲੇਵਾ ਆ ਕਰਮ ਵਾਲੀ ਦਾ।
ਹਾਂ,
ਬਾਕੀ ਬਰੀਡ ਦੇਖ ਕੇ ਆਉਣੇ ਆ ਤੁਹਾਨੂੰ, ਇੱਕ ਨੰਬਰ ਆ ਗਈ, ਫੇਸ ਵਗੈਰਾ ਬੜਾ ਚੰਗਾ।
ਸਨੋਮੈਨ ਦੀ ਬੱਸੀ ਆ ਬਾਈ, ਆਪਣੀ ਘਰ ਦੀ ਗਾਂ ਦੀ ਬੱਸੀ ਸੀ ਇਹ, ਆਪਾਂ ਵੇਚਤੀ ਸੀ ਮਿੱਤਰ ਨੂੰ, ਗੱਬਣ ਮੈਂ ਲੈ ਆਇਆ।
ਹੂੰ ਠੀਕ ਆ ਬਾਈ।
ਹਾਂ,
ਬਾਕੀ ਫੇਸ ਵਗੈਰਾ ਬਾਈ ਚੈੱਕ ਕਰ ਸਕਦਾ, ਬੜਾ ਚੰਗਾ ਆ ਗਿਆ, ਪ੍ਰਿੰਟ ਬੜਾ ਚੰਗਾ ਆ ਗਿਆ ਨਾ।
ਬਹੁਤ ਚੰਗਾ ਪ੍ਰਿੰਟ ਆ ਬਾਈ।
ਹੂੰ ਪ੍ਰਿੰਟ ਦੇਖੋ ਬਾਈ, ਸੁਨੱਖਪਣਾ ਦੇਖੋ, ਲੇਵੇ ਦੀ ਜਿਹੜੀ ਫੀਟਿੰਗ ਆ ਬਹੁਤ ਕਮਾਲ ਆ ਗਈ ਜੇ ਗੱਲ ਕਰੀਏ।
ਬਾਕੀ ਬਾਈ ਹਜੇ ਉਮਰ ਦੀ ਵੀ ਇਹ ਢਾ ਸਵਾ ਕੁ ਦੋ ਢਾਈ ਕੁ ਸਾਲ ਦੀ ਹੋਈ ਆ।
ਹੂੰ ਬੱਚਾ ਆ ਗਿਆ ਨਾ, ਇੱਕ ਤਰ੍ਹਾਂ ਦਾ ਬਾਈ ਬੱਚਾ ਮੰਨ ਕੇ ਲੈ ਜਾਓ।
ਹਾਂ ਹਾਂ ਬਾਈ, ਤੇ ਬਾਈ ਠੰਡੀ ਕੁੰਨੀ ਬਹੁਤ ਆ ਬਾਈ, ਇੱਕ ਨੰਬਰ ਆ ਜਮਾ ਸਿਰਾ,
ਤੇ ਚਵਾਈ ਕਿਵੇਂ ਜੱਗਾ? ਠੀਕ ਆ, ਚਵਾਈ ਚਬੂਈ ਬਾਈ ਕਹਿੰਦਾ ਇੱਕ ਨੰਬਰ ਆ, ਠੰਡੀ ਸੀਲ ਦੇਖੋ ਬਾਈ, ਹੱਥ ਲਾਈ ਜਾਂਦਾ ਕੋਈ ਕਰਮ ਵਾਲੇ ਨੂੰ ਚੱਕਰ ਨਹੀਂ। ਬਾਕੀ ਲੇਵਾ ਦੇਖੋ ਯਾਰ, ਬੜਾ ਕਮਾਲ ਆ ਗਿਆ ਨਾ।
ਬਹੁਤ ਕਮਾਲ ਆ ਬਾਈ ਲੇਵਾ।
ਹੂੰ ਥਣਾ ਦਾ ਸਾਈਜ਼ ਬੜਾ ਚੰਗਾ ਆ ਗਿਆ।
ਬਾਕੀ ਬਾਈ ਬੈਡ ਵੀ ਬਹੁਤ ਚੰਗੀ ਆ ਯਾਰ।
ਤੇ ਜੱਗੇ ਮੁੱਲ ਇਹਦਾ ਫਿਰ ਕੀ ਰਹੂ?
ਬਾਈ ਮੁੱਲ ਯਾਰ ਹੁਣ ਇਹਦਾ ਅੱਜ ਦੀ ਘੜੀ ਵਾਲਾ ਮੁੱਲ ਇਹਦਾ ਬਿਆਲੀ ਹਜ਼ਾਰ ਰੁਪਈਆ ਹੈਗਾ।
ਬਿਆਲੀ ਹਜ਼ਾਰ।
ਹਾਂ ਬਾਈ, ਬੱਸੀਆਂ ਵਾਲਾ ਮੁੱਲ ਹੀ ਆ।
ਠੀਕ ਆ, ਬੱਸੀਆਂ ਵਾਲਾ ਮੁੱਲ ਹੀ ਆ ਬਾਈ ਕਹਿੰਦਾ ਬਿਆਲੀ ਹਜ਼ਾਰ ਰੁਪਏ ਦੇ ਦੇਣੀ ਆ। ਬਾਕੀ ਰੰਗ ਰੂਪ ਦੇਖੋ ਬਾਈ, ਕਬੂਤਰ ਦਾ ਬੱਚਾ ਹੀ ਆ ਗਿਆ, ਪ੍ਰਿੰਟ ਵਗੈਰਾ ਸੁਨੱਖਪਣਾ, ਬਰੀਡ ਇੱਕ ਨੰਬਰ ਆ ਗਈ, ਖੜਨੀ ਖੁੜਨੀ ਬੱਚੇ ਦੀ ਬੜੀ ਚੰਗੀ ਆ।
ਬਹੁਤ ਚੰਗਾ ਬਾਈ, ਬਹੁਤ ਬਹੁਤ ਚੰਗੀ ਬੈੜ ਆ ਬਾਈ।
ਹੋ ਜੂ ਥੋੜਾ ਘਣਾ ਮਾਨਤਾਨ।
ਕੋਈ ਗੱਲ ਨਹੀਂ ਬਈ, ਮਾਨਤਾਨ ਤਾਂ ਕਰਾਂਗੇ।
ਠੀਕ ਆ, ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਿਆਂਗੇ।
ਹਾਂ
ਬਾਕੀ ਜਿਹੜਾ ਥਣਾ ਦਾ ਸਾਈਜ਼ ਆ ਬਾਈ ਬਹੁਤ ਚੰਗਾ।
ਬਾਕੀ ਜਿਹੜੀ ਬਾਈ ਨੇ ਇੱਕ ਗੱਲ ਕਹੀ ਆ, ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਤਸੱਲੀ।
ਹਾਂ ਹਾਂ ਬਾਈ, ਕੋਈ ਚੱਕਰ ਨਹੀਂ, ਦੋ ਅਗਲੇ ਨੇ ਪੈਸੇ ਲਾਉਣੇ ਯਾਰ, ਆਪਾਂ ਕਿਹੜਾ ਪਾਟਾ ਨੋਟ ਲੈ ਲਾਂਗੇ ਹਨਾ।
ਹੂੰ ਸਹੀ ਗੱਲ ਆ।
ਅਗਲਾ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਲੈ ਜਾਵੇ ਯਾਰ।
ਨਾੜਾ ਨੂੜਾ ਨਾ ਹਵਾਨੇ ਦੇ ਫੁੱਲ ਚੰਗੀਆਂ ਬਾਈ ਕਰਮ ਵਾਲੀ ਤੇ। ਬਾਕੀ ਸਾਊ ਸੀਲ ਬਾਈ ਨੇ ਦਿਖਾਈ ਦਿੱਤੀ, ਫੁੱਲ ਆ ਗਈ।
ਪੂਰੀ ਫੁੱਲ ਆ ਬਾਈ,
ਲੈ ਕਿਆ ਬਾਤ ਆ ਬਾਈ।
ਜਿਵੇਂ ਮਰਜ਼ੀ ਬੈਠਾ ਰਹੇ।
ਹੂੰ ਸਹੀ ਗੱਲ ਆ,
ਥਣ ਥੁਣ ਵੀ ਬਾਈ ਬਹੁਤ ਚੰਗਾ ਕੱਢਦੀ ਆ।
ਬਾਲਾ ਚੰਗਾ ਆ ਗਿਆ ਹਨਾ। ਕਿਆ ਬਾਤ ਆ ਬਾਈ,
ਬਾਕੀ ਬਾਈ ਥਣ ਥੁਣ ਹਜੇ ਹੋਰ ਵੀ ਕੱਢਣਾ ਹੈਗਾ ਚਵਾਈ ਦਾ।
ਸਹੀ ਗੱਲ। ਤੇ ਜੱਗੇ ਅੱਗੇ ਦੋ ਨੰਬਰ ਤੇ ਮੈਂ ਕਹਿਣਾ ਵੱਡੀ ਵਾਲੀ ਆ ਯਾਰ।
ਬਹੁਤ ਵੱਡੀ ਵਹਿੜ ਆ ਬਾਈ ਇਹ ਵੀ।
ਹੂੰ
ਇਹ ਬਾਈ ਦੋ ਕੁ ਮਹੀਨੇ ਦੀ ਸੂਈ ਵੀ ਆ, ਦੋ ਸਵਾ ਦੋ ਮਹੀਨਿਆਂ ਦੀ ਬੱਸੀ ਆਪਾਂ ਨੂੰ ਦਿੱਤੀ ਨਹੀਂ।
ਠੀਕ ਆ। ਹੂੰ
ਦੁੱਧ ਸੀ ਇਹ ਥੱਲੇ ਸੋਲਾਂ ਕਿਲੋ, ਮੇਰੇ ਕੋਲ ਥੋੜਾ ਜਿਹਾ ਉੱਪਰਾ ਕਰ ਗਈ।
ਠੀਕ ਆ।
ਹੁਣ ਇਹ ਥੱਲੇ ਬਾਈ ਤੇਰਾਂ ਤੋਂ ਚੌਦਾਂ ਕਿਲੋ ਜਮਾ ਖੁੱਲਾ ਕੰਡੇ ਵਾਲਾ ਦੁੱਧ ਹੋਊ।
ਹੂੰ ਠੀਕ ਆ ਬਾਈ।
ਚਾਰ ਟਾਈਮ ਤਸੱਲੀ ਕਰਕੇ ਲੈ ਜਾਵੇ ਅਗਲਾ, ਯਾਨੀ ਕਿ ਵੀ ਤੇਰਾਂ ਤੋਂ ਚੌਦਾਂ ਜਮਾ ਐਨ ਕੰਡੇ ਵਾਲਾ ਹੈਗਾ ਤਾਂ ਹੈਗਾ ਯਾਰ।
ਠੀਕ ਆ। ਥਣ ਗੁਲਾਬੀ। ਹੂੰ ਸਹੀ ਗੱਲ ਆ ਬਾਈ, ਥਣ ਗੁਲਾਬੀ।
ਹਾਂ
ਤੇ ਬਾਕੀ ਬਾਈ ਨੇ ਬਈ ਜਿਹੜੀ ਗੱਲ ਕਹੀ ਆ, ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਇਹਦੀ ਵੀ ਤਸੱਲੀ ਕਰੋ, ਫੇਰ ਆਪਦੀ ਲੈ ਕੇ ਜਾਓ ਕਿ ਨਹੀਂ।
ਬਾਈ ਕੋਈ ਚੱਕਰ ਹੀ ਨਹੀਂ ਯਾਰ, ਆਪਾਂ ਵੀ ਆਪਾਂ ਵੀ ਆਪਾਂ ਵੀ ਯਾਰ ਤਸੱਲੀ ਕਰਕੇ ਲਿਆਉਣਾ ਯਾਰ, ਚੋਕੇ ਅਗਲਾ ਚੋਕੇ ਲੈ ਜਾਵੇ, ਕੋਈ ਚੱਕਰ ਹੀ ਨਹੀਂ ਯਾਰ।
ਹੂੰ ਸਹੀ ਗੱਲ ਆ। ਲੇਵਾ ਜਿਹੜਾ ਇਹਨੂੰ ਬਾਈ ਲੱਗਿਆ ਵਾ ਕਰਮਾਂ ਨੂੰ ਬਾਹਲਾ ਸੋਹਣਾ ਹਵਾਨਾ ਆ ਗਿਆ ਹਨਾ।
ਬਾਈ ਬੈੜ ਹੀ ਬਾਹਲੀ ਵੱਡੀ ਵਹਿੜ ਆ, ਨਜਾਇਜ਼ ਚੰਗੀ ਵਹਿੜ ਆ ਬਾਈ।
ਹੂੰ ਵੱਡੀ ਵੈੜ ਆ, ਤੋਰਾ ਦਾਰਾ ਦੇਖੋ ਬਾਈ, ਇੱਕ ਨੰਬਰ ਤੋਰਾ ਆ ਗਿਆ।
ਬਾਈ ਦੁੱਧ ਇਹ ਤੈਨੂੰ ਮੈਂ ਦੱਸਦਾ, ਹੁਣ ਤਾਂ ਇਹ ਉੱਪਰ ਆਇਆ ਕਰਕੇ ਘਟ ਗਈ, ਇੱਕ ਥਾਂ ਤੇ ਖੜ ਗਈ ਕਿੱਲੇ ਤੇ ਜਾ ਕੇ ਦੁੱਧ ਸਤਾਰਾਂ ਅਠਾਰਾਂ ਕਿਲੋ ਪਾ ਦੂ ਬੈੜ ਆਰਾਮ ਨਾਲ।
ਠੀਕ ਆ।
ਕਿਉਂ ਕੋਈ ਇਹ ਤੋਕੜ ਨਹੀਂ ਵੀ ਬਾਹਲੇ ਚਿਰ ਦੀ ਤੋਕੜ ਆ ਗਈ।
ਬਾਕੀ ਯਾਰ ਨਾੜ ਨੂੜ ਦਿਖਾਉਣੇ ਆ, ਮੜੀ ਰੋਕੀ ਨਾੜਾਂ ਦਿਖਾਈਏ। ਲੈ ਥਣਾ ਦਾ ਸਾਈਜ਼, ਨਾੜਾਂ ਨੂੜਾਂ ਨਾ ਮੈਂ ਕਹਣਾ ਬੜੇ ਕਮਾਲ ਬਰੀਕੀ ਤੇ ਨਾੜਾਂ ਨੂੜਾਂ ਆ ਗਿਆ ਨਾ।
ਬਾਈ ਥਾਣੀ ਬਾਹਲਾ ਚੰਗਾ ਲੱਗਿਆ ਵਾ ਬੈੜ ਨੂੰ, ਬਹੁਤ ਮੋਟਾ ਮੋਟਾ ਬਾਈ ਗੁੱਲੇ ਵਾਲਾ ਥਣ ਲੱਗਿਆ ਵਾ,
ਬਾਕੀ ਜਾਤ ਕੁਆਲਿਟੀ ਦਿਖਾਈ ਯਾਰ ਮੜੀ ਕਰੀ ਜੱਗਾ ਫੇਸ ਇਹਨੂੰ ਲੈ ਨਗੀਨਾ ਹੀ ਆ ਗਿਆ ਹਨਾ।
ਜਮਾ ਨਗੀਨਾ ਹੀ ਆ ਬਾਈ।
ਸਹੀ ਗੱਲ ਆ। ਫੇਸ ਦੇਖੋ ਬਾਈ ਬੜਾ ਪਿਆਰਾ ਆ ਗਿਆ, ਬੋਦੀ ਬਾਦੀ ਨਾ ਫੁੱਲ ਚੰਗੀ ਹੈ। ਜੇ ਗੱਲ ਕਰੀਏ ਦੁੱਧ ਵਾਲੀ ਨਾੜ ਤਾਂ ਮੈਂ ਕਹਿਣਾ ਪੁੱਛੋ ਹੀ ਨਾ ਜਿਹੜੀ ਇਹਨੂੰ ਲੱਗੀ ਵੀ।
ਬਾਈ ਇਹ ਹੁਣ ਅੱਜ ਦੀ ਕਿਹੜੀ ਸੂਣ ਵਾਲੀ ਹੁੰਦੀ ਡੂਢ ਲੱਖ ਰੁਪਏ ਦੀ ਬੈੜ ਸੀ।
ਹੂੰ ਤੇ ਜੱਗੇ ਫਿਰ ਅੱਜ ਦਾ ਮੁੱਲ
ਬਾਈ ਅੱਜ ਦਾ ਮੁੱਲ ਇਹਦਾ ਪੰਤਾਲੀ ਹਜ਼ਾਰ ਰੁਪਏ ਹੈਗਾ।
ਪੰਤਾਲੀ ਹੋ ਜੂ ਮਾਨਤਾਨ।
ਹਾਂ ਬਾਈ ਪੰਤਾਲੀ ਹਜ਼ਾਰ ਬਾਈ, ਕੋਈ ਗੱਲ ਨਹੀਂ ਮਾਨਤਾਨ ਕਰਾਂਗੇ।
ਠੀਕ ਹੈ ਬਾਈ। ਹੁਣ ਕਿੰਨਾ ਦੁੱਧ ਆ ਵੈਸੇ?
ਬਾਈ ਤੇਰਾਂ ਤੋਂ ਚੌਦਾਂ ਕਿਲੋ ਜਮਾ ਖੁੱਲਾ ਹੈਗਾ।
ਠੀਕ ਹੈ ਬਾਈ।
ਹਾਂ
ਤੇ ਜੱਗੇ ਜੇ ਕੋਈ ਇਕੱਠੀ ਲਿਜਾਂਦਾ ਦੁੱਧ?
ਕੋਈ ਗੱਲ ਨਹੀਂ ਕਰਾਂਗੇ ਮਾਨਤਾਨ ਬਾਈ, ਭਾਵੇਂ ਦੀ ਕੱਲੀ ਕੱਲੀ ਲੈ ਜੇ, ਭਾਵੇਂ ਦੀ ਜੋੜਾ ਲੈ ਜੇ, ਮਾਨਤਾਨ ਤਾਂ ਕਰਾਂਗੇ ਕਰਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਬਾਈ। ਲੇਵਾ ਦੇਖੋ ਬਾਈ, ਇਹਨੂੰ ਕਮਾਲ ਦਾ ਲੱਗਿਆ ਯਾਰ। ਮੈਂ ਕਹਿਣਾ ਗੁਲਾਬੀ ਥਾਣਾ, ਗੁਲਾਬੀ ਕਰਮਨ ਨੂੰ ਲੇਵਾ ਹੈਗਾ, ਥੱਲੇ ਤੋਂ ਲੈ ਕੇ ਤਹਾਂ ਤੱਕ ਫੀਟਿੰਗ ਬੜੀ ਕਮਾਲ ਆ ਨਾ।
ਜੇ ਕੋਈ ਜੋੜਾ ਲੈਂਦਾ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰ ਦਾਂਗੇ।
ਠੀਕ ਹੈ ਬਾਈ।
ਹਾਂ
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਦਿਖਾਤੇ।
ਬਾਕੀ ਬੈੜ ਦੀ ਕੁਆਲਿਟੀ ਦਿਖਾ ਦੇ ਇੱਧਰ, ਲੇਵਾ ਲੂਵਾ ਐ ਕੋਈ ਤੋਕੜ ਨਹੀਂ ਵੀ ਕੋਈ ਤੋਕੜੀ ਮੰਨ ਕੇ ਨਾ ਲਵੇ ਵੀ ਤੋਕੜ ਆ ਗਈ ਇਹ। ਵੱਧ ਤੋਂ ਵੱਧ ਦੋ ਮਹੀਨੇ ਢਾਈ ਮੰਨ ਲੈ ਦੇਖ ਐਂਡ।
ਹੂੰ ਲੈ
ਬਾਕੀ ਬਹਿੜਾ ਆਪ ਹੀ ਦੱਸਦੀ ਆ, ਦੇਖ ਲੇਵਾ ਲੂਵਾ ਮਗਰੋਂ ਮਗਰੋਂ ਬਹੁਤ ਸਾਫ਼ ਬਹਿੜ ਆ ਯਾਰ, ਚਵਾਈ ਚਬਈ ਯਾਰ।
ਹੂੰ ਮੈਂ ਕਹਿਣਾ ਬਈ ਕੁਆਲਿਟੀ ਲੇਵੇ ਦੀ ਬੜੀ ਕਮਾਲ ਆ। ਸਹੀ ਗੱਲ।
ਬਾਕੀ ਠੰਡੀ ਇੰਨੀ ਆ, ਨਿਆਣਾ ਪਾਉਣ ਦੀ ਵੀ ਲੋੜ ਨਹੀਂ ਬਈ ਇਹਦੇ, ਲੈ
ਠੀਕ ਆ। ਲੈ ਯਾਰ ਮੌਜ ਨਾਲ ਹੋ ਗਿਆ ਸਿੱਧਾ ਹੀ ਬਾਈ ਹੈ ਨਾ ਕਹੀ।
ਨਿਆਣਾ ਨੂਣਾ ਪਾਉਣ ਦੀ ਲੋੜ ਕੋਈ ਚੱਕਰ ਹੀ ਨਹੀਂ ਯਾਰ। ਬਾਕੀ ਬੈੜ ਦਾ ਕੱਦ ਕੁੱਦ ਦਿਖਾ ਦੇ, ਸਿਰਾ ਆ ਗਈ ਯਾਰ ਜਮਾ ਗੱਲਬਾਤ।
ਹੂੰ ਸਹੀ ਗੱਲ ਆ। ਹਾਈਟ ਕੱਦ ਲੈਂਥ ਬਹੁਤ ਚੰਗੀ ਆ।
ਹਾਂ ਬਈ।
ਨਕਸ਼ੀ ਦੋ ਦੋਵੇਂ ਹੀ ਦਿਖਾਤੇ। ਕੋਈ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।